ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਾਂਗੀ ਕਿ ਬਹੁਤ ਛੋਟੇ ਜਿਹੇ ਨੋਟਿਸ ਤੇ ਅੱਜ ਇੱਕ ਬਹੁਤ ਇੰਪੋਰਟੈਂਟ ਮੈਸੇਜ ਜੋ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ ਹੈ ਉਹਦੇ ਲਈ ਤੁਸੀਂ ਇੱਥੇ ਪਹੁੰਚੇ ਹੋ। ਔਰ ਇਸੇ ਨਾਲ ਹੀ ਮੈਂ ਤੁਹਾਡੇ ਜ਼ਰੀਏ ਔਰ ਤੁਹਾਨੂੰ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਆ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਅੱਜ ਮੇਰੇ ਨਾਲ ਡਾਇਰੈਕਟਰ ਮੈਡਮ ਵੀ ਬੈਠੇ ਨੇ ਸਾਡੇ ਆਫੀਸਰ ਸਹਿਬਾਨ ਵੀ ਬੈਠੇ ਨੇ ਅੱਜ ਅਸੀਂ ਸਮਾਜ ਦੇ ਉਸ ਵਰਗ ਦੀ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਸਾਡੇ ਉੱਪਰ ਇੱਕ ਛਾਂ ਬਣ ਕੇ ਖੜਾ ਹੈ ਸਾਰਿਆਂ ਦੇ ਉੱਪਰ ਅੱਜ ਅਸੀਂ ਬਜ਼ੁਰਗਾਂ ਦੀ ਗੱਲ ਕਰਨ ਜਾ ਰਹੇ ਹਾਂ ਔਰ ਨਵੇਂ ਸਾਲ ਦੇ ਉੱਪਰ ਬਜ਼ੁਰਗਾਂ ਦੀ ਗੱਲ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਹ ਜਿਹੜਾ ਸਾਲ ਹੈ ਇਸ ਵਿਭਾਗ ਦੀ ਕੋਸ਼ਿਸ਼ ਰਹੇਗੀ ਕਿ ਬਜ਼ੁਰਗਾਂ ਨੂੰ ਹੀ ਸਮਰਪਿਤ ਕੀਤਾ ਜਾਵੇ ਨਾ ਮੈਂ ਕੁਝ ਲਾਈਨਾਂ ਆਪਣੇ ਵੱਲੋਂ ਕਹਿ ਕੇ ਫਿਰ ਇਹ ਪੀਸੀ ਦੀ ਸ਼ੁਰੂਆਤ ਕਰਾਂਗੀ ਤੂੰ ਮੇਰੀ ਛਾਂ ਚ ਬਹਿ ਕੇ ਆਖਿਆ ਸੀ ਇਸ ਤਰ੍ਹਾਂ ਇੱਕ ਦਿਨ ਮੈਂ ਤੇਰੇ ਪੱਤੇ ਪੱਤੇ ਦਾ ਉਤਾਰੂੰ ਕਰਜ ਮਾਂ ਇੱਕ ਦਿਨ ਨਾ ਲੋਰੀ ਮੁੱਲ ਮਿਲਦੀ ਹੈ ਨਾ ਲੋਰੀ ਮੁੱਲ ਮੰਗਦੀ ਹੈ ਤੇ ਨਾ ਮਮਤਾ ਕਰਜ਼ ਹੁੰਦੀ ਹੈ ਸਮਝ ਜਾਣਗੀ ਧੀਏ ਜਦੋਂ ਬਣੇਗੀ ਖੁਦ ਤੂੰ ਮਾਂ ਇੱਕ ਦਿਨ ਸੋ ਇਹ ਗੱਲਾਂ ਉਹਦੇ ਹੀ ਸਮਝ ਆਉਂਦੀਆਂ ਨੇ ਜਦੋਂ ਅਸੀਂ ਖੁਦ ਇੱਕ ਮਾਂ-ਬਾਪ ਦੀ ਅਵਸਥਾ ਚਾਹੁੰਦੇ ਆ ਤੇ ਹੌਲੀ-ਹੌਲੀ ਬਜ਼ੁਰਗ ਹੁੰਨੇ ਆ ਤੇ ਬਜ਼ੁਰਗ ਹੁੰਦੇ ਹੁੰਦੇ ਇਸ ਤਰ੍ਹਾਂ ਦਾ ਇਨਸਾਨ ਬਣ ਜਾਂਦਾ ਕਿ ਸਭ ਕੁਝ ਦੇਣ ਚੁੱਕ ਗਈ ਰਹ ਜਾਂਦਾ ਸਮਰਪਿਤ ਹੋ ਜਾਂਦਾ ਕਦੇ ਡਿਮਾਂਡ ਨਹੀਂ ਕਰਦਾ ਸੋ ਇਹ ਗੱਲਾਂ ਅਸੀਂ ਅੱਜ ਜੋ ਲੋਕਾਂ ਤੱਕ ਪਹੁੰਚਾਉਣੀ ਹੈ ਆਪਣੀ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣੀ ਹੈ ਤੁਹਾਡੇ ਜ਼ਰੀਏ ਸੋ ਮੈਂ ਤੁਹਾਡਾ ਧੰਨਵਾਦ ਕਰਦੀ ਹੋਈ ਆਪਣੇ ਵਿਭਾਗ ਬਾਰੇ ਜੋ ਅਸੀਂ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਚ ਇਹ ਜਾਣਕਾਰੀ ਦਵਾਂਗੀ ਕਿਉਂਕਿ ਅਸੀਂ 2023 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਸਾਡੇ ਬਜ਼ੁਰਗ ਸਾਡਾ ਮਾਣ ਔਰ ਇਸ ਮੁਹਿੰਮ ਰਾਹੀਂ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਵਾਰੀ ਵਾਰੀ ਜਾ ਕੇ ਕੈਂਪਸ ਲਗਾਏ ਸੀ ਬਜ਼ੁਰਗਾਂ ਦੀ ਜਿਹੜੀ ਸਿਹਤ ਨੂੰ ਲੈ ਕੇ ਬਜ਼ੁਰਗਾਂ ਦੀ ਮਾਨਸਿਕ ਅਵਸਥਾ ਨੂੰ ਲੈ ਕੇ ਔਰ ਬਜ਼ੁਰਗਾਂ ਦੀਆਂ ਲੋੜਾਂ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਕੀਮਾਂ ਉਹਨਾਂ ਰਹੀਆਂ ਉਹਨਾਂ ਨੂੰ ਅਫੇਅਰ ਕੀਤਾ ਸੀ ਔਰ ਪੂਰੇ ਸਾਲ ਦੌਰਾਨ ਸਾਡੇ ਕੋਲੇ 20000 ਦੇ ਕਰੀਬ ਬਜ਼ੁਰਗਾਂ ਨੇ ਪਾਰਟਿਸਿਪੇਟ ਕੀਤਾ ਸੀ ਔਰ ਉਸ ਮਹਿੰਮ ਨੂੰ ਅਸੀਂ ਅੱਗੇ ਤੋਰਦੇ ਹੋਏ ਕਾਫੀ ਕੁਝ ਕੀਤਾ ਵੀ ਔਰ ਇਸ ਸਾਲ ਦੌਰਾਨ ਜੋ ਅਸੀਂ ਕਰਨ ਜਾ ਰਹੇ ਹਾਂ ਅਸੀਂ 16 ਜਨਵਰੀ ਤੋਂ ਇਸੇ ਤਰ੍ਹਾਂ ਹੀ ਬਜ਼ੁਰਗਾਂ ਦੀ ਸਿਹਤ ਨਾਲ ਰਿਲੇਟਡ ਜਿਹੜੇ ਕੈਂਪ ਐ ਉਹ ਸ਼ੁਰੂ ਕਰਨ ਜਾ ਰਹੇ ਆ ਮੋਹਾਲੀ ਤੋਂ ਅਸੀਂ ਇਹ ਕੈਂਪ ਸ਼ੁਰੂ ਕਰਾਂਗੇ ਔਰ ਜਿਲਾ ਵਾਰ ਅਸੀਂ ਇੱਕ ਕੈਲੰਡਰ ਰਾਹੀਂ ਤੁਹਾਨੂੰ ਦੱਸ ਦਵਾਂਗੇ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਵਰ ਕਰਾਂਗੇ ਔਰ ਇਹਦੇ ਵਿੱਚ ਜੋ ਬਜ਼ੁਰਗਾਂ ਦੀਆਂ ਲੋੜਾਂ ਨੇ ਸਿਹਤ ਨੂੰ ਲੈ ਕੇ ਉਹਦੇ ਤੋਂ ਪਹਿਲਾਂ ਅਸੀਂ ਅਸੈਸਮੈਂਟ ਕੈਂਪ ਵੀ ਸ਼ੁਰੂ ਕਰ ਦਿੱਤੇ ਕਿਉਂਕਿ ਜੇ ਕਿਸੇ ਬਜ਼ੁਰਗ ਨੂੰ ਕੋਈ व्हीਲਚੇਅਰ ਦੀ ਲੋੜ ਐ ਕੋਈ ਕ੍ਰੈਚਸ ਦੀ ਲੋੜ ਐ ਕੋਈ ਹੋਰ ਜਿਸ ਦੀ ਲੋੜ ਆ ਉਹਦੀ ਪਹਿਲਾਂ ਅਸੈਸਮੈਂਟ ਕੀਤੀ ਜਾਵੇ ਕਿ ਔਰ ਉਸ ਦਿਨ ਕੈਂਪ ਵਾਲੇ ਦਿਨ ਇਹ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ ਜਿਨ੍ਹਾਂ ਦੇ ਵਿੱਚ ਮੋٹے ਤੌਰ ਤੇ ਮੈਂ ਦੱਸ ਦਵਾਂ ਕਿ ਬਜ਼ੁਰਗ ਅਵਸਥਾ ਦੇ ਵਿੱਚ ਜਿਵੇਂ ਐਨਕਾਂ ਦੀ ਲੋੜ ਹੁੰਦੀ ਹੈ ਜਾਂ ਸਾਡੇ ਬਜ਼ੁਰਗਾਂ ਨੂੰ ਵਾਕਿੰਗ ਸਟਿਕਸ ਦੀ ਲੋੜ ਹੁੰਦੀ ਹੈ ਜਾਂ ਸਰਵਾਈਕਲ ਹੋ ਜਾਂਦਾ ਕੋਈ ਬੈਲਟਸ ਦੀ ਲੋੜ ਹੁੰਦੀ ਹੈ ਮੈਡੀਕਲ ਇਕਵਿਪਮੈਂਟ ਦੀ ਲੋੜ ਹੈ ਹਿਅਰਿੰਗ ਐਡਸ ਦੀ ਲੋੜ ਹੈ ਉਹ ਸਾਰਾ ਕੁਝ ਪ੍ਰੋਵਾਈਡ ਕਰਾਉਣ ਦੇ ਨਾਲ ਨਾਲ ਅਸੀਂ ਉਹਨਾਂ ਦੀ ਸੇਤ ਜਾਂਚ ਜਿਵੇਂ ਅੱਖਾਂ ਨੱਕ ਕੰਨ ਇਸੇ ਤਰ੍ਹਾਂ ਜਿਵੇਂ ਆਰਥੋਨਲ ਰਿਲੇਟਡ ਜਿਹੜੇ ਜੋੜਾਂ ਨਾਲ ਸੰਬੰਧਿਤ ਔਰ ਇਹਨਾਂ ਦੇ ਆਪਰੇਸ਼ਨ ਵੀ ਕਰਾਏ ਜਾਣਗੇ ਇਹ ਸਾਰਾ ਕੁਝ ਅਸੀਂ ਗਵਰਨਮੈਂਟ ਸੈਕਟਰ ਨੂੰ ਵੀ ਤੇ ਨਾਲ ਦੀ ਨਾਲ ਪ੍ਰਾਈਵੇਟ ਡਾਕਟਰਸ ਨੂੰ ਵੀ ਅਸੀਂ ਨਾਲ ਲਵਾਂਗੇ ਜਿੱਥੇ ਕਿਤੇ ਉਹਨਾਂ ਦੀ ਪੇਮੈਂਟ ਕਰਨ ਦੀ ਲੋੜ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇਗੀ ਔਰ ਅਸੀਂ ਇਹਦੇ ਲਈ 7 ਕਰੋੜ ਸਤਾਸਿਲਾ ਕਰਪਈਆ ਦੇ ਤੇ ਖਰਚ ਕਰਾਂਗੇ ਇੱਕ ਇੰਪੋਰਟੈਂਟ ਪਾਰਟ ਇਹਦੇ ਵਿੱਚ ਰਹੇਗਾ ਕਿ ਡਾਇਮੈਂਸ਼ੀਆ ਸਕਰੀਨਿੰਗ ਅਸੀਂ ਖਾਸ ਤੌਰ ਤੇ ਰੱਖਿਆ ਕਿ ਬਜ਼ੁਰਗ ਅਵਸਥਾ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਨੂੰ ਕਈ ਵਾਰ ਹੌਲੀ ਹੌਲੀ ਜਿਵੇਂ ਯਾਦਦਾਸ਼ਤ ਘਟ ਹੋ ਜਾਣੀ ਜਾਂ ਕੋਈ ਆਪਣੀ ਉਹਨਾਂ ਦੀ ਪਰਸਨੈਲਿਟੀ ਚ ਚੇਂਜ ਆਉਣ ਲੱਗ ਜਾਂਦੀ ਹੈ ਡਿਪਰੈਸ਼ਨ ਹੋਣ ਲੱਗ ਜਾਂਦੀ ਹੈ ਉਹਦੇ ਲਈ ਸਪੈਸ਼ਲੀ ਅਸੀਂ ਜਿਹੜੇ psychiatry ਦੇ ਡਾਕਟਰ ਨੂੰ ਨਾਲ ਲੈ ਕੇ ਚੱਲਾਂਗੇ ਔਰ ਉਸ ਤੋਂ ਬਿਨਾ ਜੋ ਸਾਡੇ ਵਿਭਾਗ ਨਾਲ ਜੁੜੀਆਂ ਹੋਈਆਂ ਸਕੀਮਾਂ ਨੇ ਜਿਸ ਤਰ੍ਹਾਂ ਅਸੀਂ ਪੈਨਸ਼ਨ ਕਾਰਡ ਬਣਾਉਨੇ ਆ ਸੀਨੀਅਰ ਸਿਟੀਜ਼ਨ ਕਾਰਡ ਜਿਨ੍ਹਾਂ ਦੀ ਉਹਨਾਂ ਨੂੰ ਕੋਈ ਫੈਸਿਲਿਟੀਆਂ ਮਿਲਦੀਆਂ ਨੇ ਔਰ ਜੋ ਸਾਡੀ ਹੈਲਪ ਲਾਈਨ ਹੈ 14567 ਉਹਦੇ ਜ਼ਰੀਏ ਜੋ ਅਸੀਂ ਉਹਨਾਂ ਨੂੰ ਹੈਲਪ ਦੇ ਸਕਦੇ ਆ ਉਹਦੇ ਬਾਰੇ ਵੀ ਇਹਨਾਂ ਕੈਂਪਾਂ ਦੇ ਵਿੱਚ ਅਵੇਅਰ ਕਰਾਂਗੇ ਇਸ ਤੋਂ ਬਿਨਾ ਜੋ ਬਜ਼ੁਰਗਾਂ ਨੂੰ ਬਹੁਤ ਸਾਰੀਆਂ ਜੜੀਆਂ ਰੋਜ਼ਾਨਾ ਦੀ ਜ਼ਿੰਦਗੀ ਚ ਫੇਸ ਕਰਦੇ ਨੇ ਅੱਜਕੱਲ ਕਿਉਂਕਿ ਇਕੱਲਾਪਨ ਜਿਹੜਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਔਰ ਜੋ ਮੈਨੂੰ ਦੇਖਣ ਚ ਮਿਲਿਆ ਕਿ ਪ੍ਰਾਪਰਟੀ ਡਿਸਪਿਊਟ ਆਪਣੀ ਬੱਚਿਆਂ ਦੇ ਨਾਲ ਚੱਲ ਰਹੇ ਨੇ ਸੋ ਉਹਦੇ ਲਈ ਅਸੀਂ ਲੀਗਲ ਸਰਵਿਸਿਜ਼ ਜੋ ਸ਼ੁਰੂ ਕੀਤੀਆਂ ਹੋਈਆਂ ਨੇ ਮਾਨੀਟਰ ਕੀਤਾ ਸੀ ਕਿ ਕਿੰਨੇ ਕੋ ਕੇਸ ਆਏ ਔਰ ਪਿਛਲੇ ਸਾਲ ਦੌਰਾਨ ਸਾਡੇ ਕੋਲ 1799 ਕੇਸ ਜਿਹੜੇ ਅਸੀਂ ਨਿਪਟਾਏ ਜੋ ਬਜ਼ੁਰਗਾਂ ਦੇ ਰਿਲੇਟਡ ਸੀਗੇ ਔਰ ਉਹਨਾਂ ਨੂੰ ਉਹਨਾਂ ਦੇ ਹੱਕ ਦਵਾਏ ਗਏ। ਇਹਨਾਂ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਕੈਂਪਸ ਦੇ ਵਿੱਚ ਹੀ ਅਸੀਂ ਕਲਚਰਲ ਐਕਟੀਵਿਟੀਆਂ ਔਰ ਨੁੱਕੜ ਨਾਟਕਾ ਰਹੀ। ਨਾਟਕਾਂ ਦੇ ਰਾਹੀਂ ਅਸੀਂ ਬਜ਼ੁਰਗਾਂ ਨੂੰ ਵੀ ਅਵੇਅਰ ਕਰਾਂਗੇ ਉਹਨਾਂ ਦੇ ਹੱਕਾਂ ਦੇ ਸੰਬੰਧੀ ਔਰ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਵੀ ਨਾਲ ਦੀ ਨਾਲ ਹੀ ਅਵੇਅਰ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਬਜ਼ੁਰਗਾਂ ਤੋਂ ਪਾਸੇ ਹੁੰਦੇ ਜਾ ਰਹੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕਿਉਂ ਲੋੜ ਹੈ ਇਹਨਾਂ ਕੈਂਪਾਂ ਤੋਂ ਬਿਨਾਂ ਜੋ ਸਾਡੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਵਿਦ ਆਸ਼ਰਮ ਕਹ ਲਏ ਬਹੁਤ ਸਾਰੇ ਐਨ ਜੀਓਜ਼ ਰਾਹੀਂ ਵੀ ਚਲਾਏ ਜਾ ਰਹੇ ਆ ਸੋ ਉਹਨਾਂ ਐਨ ਜੀਓਜ਼ ਨੂੰ ਜੋ ਇਹਨਾਂ ਬਜ਼ੁਰਗਾਂ ਦੇ ਲਈ ਸਹਾਰਾ ਬਣੇ ਹੋਏ ਐ ਉਹਨਾਂ ਵਿਦ ਆਸ਼ਰਮਾਂ ਨੂੰ ਅਸੀਂ 6 ਕਰੋੜ 82 ਲੱਖ ਰੁਪਇਆ ਰੀਲੀਜ਼ ਕਰਨ ਜਾ ਰਹੇ ਆ ਇਸ ਤੋਂ ਬਿਨਾ ਅਸੀਂ 10 ਜਨਵਰੀ ਨੂੰ ਮਾਨਸਾ ਵਿਖੇ ਜੋ ਇੱਕ ਨਵਾਂ ਬਿਰਦਾ ਆਸ਼ਰਮ ਤਿਆਰ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਹ 9.12 ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਇਆ ਇਸ ਤੋਂ ਪਹਿਲਾਂ ਅਸੀਂ ਤਪਾ ਵਿਖੇ ਵੀ ਜਿਹੜਾ ਲੋਕ ਅਰਪਣ ਕੀਤਾ ਸੀ ਔਰ ਇਹਨੂੰ ਵੀ ਅਸੀਂ 10 ਤਰੀਕ ਨੂੰ ਲੋਕ ਅਰਪਣ ਕਰਨ ਜਾ ਰਹੇ ਹਾਂ ਇਹਨਾਂ ਜਿਹੜੇ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ ਗਏ ਬਿਰਦਾ ਆਸ਼ਰਮ ਇਹਨਾਂ ਚ ਅਸੀਂ ਡੇ ਕੇਅਰ ਸੈਂਟਰਸ ਦੀ ਖਾਸ ਤੌਰ ਤੇ ਫੈਸਿਲਿਟੀ ਰੱਖੀ ਹੈ ਕਿ ਜਿਹੜੇ ਬਜ਼ੁਰਗ ਜਾਂ ਆਪਣੇ ਜਿਹੜੇ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਉੱਥੇ ਰੱਖਣਾ ਨਹੀਂ ਚਾਹੁੰਦੇ ਤਾਂ ਬਜ਼ੁਰਗ ਦਿਨ ਦਾ ਟਾਈਮ ਵੀ ਆ ਕੇ ਉੱਥੇ ਜੋ ਲਾਇਬ੍ਰੇਰੀਜ਼ ਸਥਾਪਿਤ ਕੀਤੀਆਂ ਗਈਆਂ ਜਾਂ ਇਕੱਠੇ ਹੋ ਕੇ ਆਪਣਾ ਸਮਾਂ ਗੁਜ਼ਾਰ ਸਕਦੇ ਆ ਇਸ ਤੋਂ ਬਿਨਾ ਇਸ ਸਾਲ ਦੌਰਾਨ ਸਾਡਾ ਮੇਨ ਫੋਕਸ ਇਹਦੇ ਤੇ ਰਹੇਗਾ ਕਿ ਸਕਿੱਲ ਡਿਵੈਲਪਮੈਂਟ ਜੋ ਮੇਰਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਔਰ ਇਧਰੋਂ ਸੋਸ਼ਲ ਜਸਟਿਸ ਵਿਭਾਗ ਵੱਲੋਂ ਵੀ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕਰਾਏ ਜਾਂਦੇ ਆ ਉਹਦੇ ਵਿੱਚ ਜਿਹੜੀ ਬਜ਼ੁਰਗਾਂ ਦੀ ਸਾਂਭ ਸੰਭਾਲ ਹੈ ਉਹਦੇ ਤੇ ਸਾਡਾ ਮੇਨ ਫੋਕਸ ਰਹੇਗਾ ਜਿਹੜੇ ਵੀ ਸਾਡੇ ਕੋਲ ਬੱਚੇ ਆਉਣਗੇ ਟ੍ਰੇਨਿੰਗ ਲਈ ਅਸੀਂ ਇਹਨਾਂ ਕੋਰਸਸ ਤੇ ਫੋਕਸ ਕਰਕੇ ਉਹਨਾਂ ਬੱਚਿਆਂ ਨੂੰ ਫਿਰ ਸਮਾਜ ਵਿੱਚ ਸੇਵਾ ਕਰਨ ਲਈ ਤਿਆਰ ਕਰਾਂਗੇ ਸੋ ਮੈਂ ਇਹ ਮੈਨੂੰ ਆਪਣੇ ਆਪ ਨੂੰ ਥੋੜੀ ਜਿਹੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਜਿਹੜਾ 24 ਕਰੋੜ ਰੁਪਈਆ ਪੰਜਾਬ ਸਰਕਾਰ ਇਹ ਆਨਲੀ ਐਂਡ ਓਨਲੀ ਸਾਡੇ ਸੀਨੀਅਰ ਸਿਟੀਜ਼ਨ ਨੂੰ ਫੋਕਸ ਕਰਕੇ ਉਹਨਾਂ ਤੇ ਖਰਚੇਗੀ ਔਰ ਤੁਹਾਡੇ ਜ਼ਰੀਏ ਸੋਲਲੀ ਕਿਉਂਕਿ ਇਹ ਜਿਹੜੀ ਉਹਨਾਂ ਲੋਕਾਂ ਤੱਕ ਸਕੀਮ ਜਾਣੀ ਹੈ ਜਿਹੜੇ ਬਿਲਕੁਲ ਗਰਾਊਂਡ ਲੈਵਲ ਤੇ ਨੇ ਔਰ ਜੋ ਅੱਜਕੱਲ ਸਮਾਜ ਦੇ ਹਾਲਾਤ ਨੇ ਉਹਦੇ 'ਚ ਲੱਗਦਾ ਹੈ ਕਿ ਬਹੁਤ ਹੀ ਬਰੀ ਅਣਗੌਲੀਆਂ ਵੀ ਹੋ ਰਹੀਆਂ ਸੋ ਉਹਨਾਂ ਤੱਕ ਤੁਸੀਂ ਇਹ ਮੇਰਾ ਸੁਨੇਹਾ ਪਹੁੰਚਾਓਗੇ ਬਹੁਤ ਬਹੁਤ ਧੰਨਵਾਦ ਜੋ ਗੰਦੀ ਰੋਸ਼ਨੀ ਵੀ ਤੇ ਜਿੰਦੇ ਤੁਸੀਂ ਇਹਨਾਂ ਤੱਕ ਦੱਸਿਆ ਵੀ ਅੱਗੇ ਉਹਨਾਂ ਦੇ ਲੈਂਗਵਿਜ ਵਗੈਰਾ ਕਾਲਮ